ਦੋਸਤੋ ਨਮਸਕਾਰ ਰੋਸ਼ਨੀ ਪੰਜਾਬ ਦੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਪੁਲਿਸ ਦੁਆਰਾ ਲਗਾਤਾਰ ਹੋਟਲਾਂ ਵਿੱਚ ਰੇਡ ਕੀਤੀ ਜਾ ਰਹੀ ਹੈ ਇਹ ਜਿਹੜਾ ਇੱਕ ਹੋਰ ਮਾਮਲਾ ਹੋਟਲ ਦਾ ਪੱਟੀ ਰੋਡ ਤੇ ਸਾਹਮਣੇ ਆਇਆ ਹੈ ਹਾਂਜੀ ਸਾਨੂੰ ਇੱਕ ਜਿਹੜਾ ਹੋਟਲ ਆ ਰਾਇਲ ਇਨ ਪੱਟੀ ਰੋਡ ਤੇ ਸਥਿਤ ਆ ਉਹਦੇ ਸੰਬੰਧੀ ਜਿਹੜੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਇਸ ਹੋਟਲ ਵਿੱਚ ਜਿਹੜਾ ਹੈਗਾ ਹੋਟਲ ਦੀ ਆੜ ਵਿੱਚ ਜਿਹੜਾ ਹੈਗਾ ਪੂਲੀ ਪਾਲੀਆਂ ਜਿਹੜੀਆਂ ਲੜਕੀਆਂ ਹੈਗੀਆਂ ਉਹਨੂੰ ਲਾਲਚ ਦੇ ਕੇ ਤੇ ਦੇਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਜਿਸ ਤੇ ਜਿਹੜਾ ਸਾਡੇ ਵੱਲੋਂ ਜਿਹੜਾ ਉਥੇ ਰੇਡ ਕੀਤਾ ਗਿਆ ਤੇ ਚੈਕਿੰਗ ਕੀਤੀ ਗਿਆ ਤੇ ਦੌਰਾਨੇ ਜੈਕਿੰਗ ਜਿਹੜੀ ਹੈਗੀ ਹੈ ਸ਼ਿਕਾਇਤਾਂ ਦੇ ਸਬੰਧੀ ਜਿਹੜੀਆਂ ਆ ਰਹੀਆਂ ਸੀ ਉਹ ਦਰੁਸਤ ਕੀਤੀ ਗਈ ਤੇ ਉਹ ਸਬੰਧੀ ਜਿਹੜਾ ਹੈਗਾ ਸ਼ਿਕਾਇਤਾਂ ਦੇ ਆਧਾਰ ਤੇ ਤੇ ਜਿਹੜਾ ਲੜਕੀ ਹੈ ਵਿਕਟਮ ਦੇ ਆਧਾਰ ਤੇ ਮੁਕੱਦਮਾ ਦਰਜ ਥਾਣਾ ਸਿਵਲ ਲਾਈਨ ਦਰਜਿਸਟਰ ਕਰਕੇ ਤੇ ਉਹਦੀ ਤਲਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜਿਸ ਵਿੱਚ ਦੋ ਵਿਅਕਤੀ ਸੰਦੀਪ ਸਿੰਘ ਜਿਹੜਾ ਖਿਆਲੀ ਵਾਲੇ ਦਾ ਰਹਿਣ ਵਾਲਾ ਤੇ ਯਾਦਵਿੰਦਰ ਵਾਸੀ ਚੰਦਪਨ ਜੋ ਸੰਦੀਪ ਹੈ ਇਹ ਜਿਹੜਾ ਹੋਟਲ ਦਾ ਮਾਲਕ ਹੈ ਤੇ ਯਾਦਵਿੰਦਰ ਉਹ ਮੈਨੇਜਰ ਹੈ ਤੇ ਇਹਨਾਂ ਦੋਵਾਂ ਲੋਜ ਜਿਹੜਾ ਹੈਗਾ ਇਸ ਜਿਹੜਾ ਕੰਮ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਤੇ ਦੋਵਾਂ ਨੂੰ ਇਸ ਚ ਜਿਹੜਾ ਅਰੈਸਟ ਕਰ ਲਿਆ ਗਿਆ ਹੈ